ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਲਹਿੰਦੇ ਪੰਜਾਬ ਤੋਂ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਝੰਗ ਮਗਿਆਣਾ ਜੀ। ਹੀਰ ਰਾਂਝੇ ਬਾਰੇ ਬੜਾ ਜ਼ਿਕਰ ਸੁਣਿਆ ਆਪਾਂ ਚੜ੍ਹਦੇ ਪੰਜਾਬ 'ਚ, ਛੋਟੇ ਹੁੰਦੇ ਜਾਂ ਪੜ੍ਹਦੇ ਰਹੇ ਹਾਂ ਵਾਰਿਸ ਸ਼ਾਹ ਬਾਰੇ, ਹੀਰ ਬਾਰੇ, ਤੇ ਵੀ ਹੀਰ ਇੱਥੋਂ ਦੀ ਸੀ, ਕਿੱਸੇ ਕਹਾਣੀਆਂ ਗੱਲਾਂ ਸੁਣਦੇ ਰਹੇ ਹਾਂ। ਅਸਲ 'ਚ ਸਾਰਾ ਕੁਝ ਲਹਿੰਦੇ ਪੰਜਾਬ 'ਚ ਹੈ। ਅੱਜ ਹੀਰ ਰਾਂਝੇ ਦਾ ਜਿਹੜਾ ਪਿੰਡ ਆ ਉੱਥੇ ਚੱਲੇ ਆ। ਇਹ ਉਹੀ ਇਲਾਕੇ ਆ ਸਾਰੇ ਜਿੱਥੇ ਰਾਂਝਾ ਬਾਰਾਂ ਸਾਲ ਮੱਝੀਆਂ ਚਰਾਉਂਦਾ ਰਿਹਾ ਹੈ। ਤੇ ਝੰਗ ਨੂੰ ਚੱਲੇ ਆ ਅਸੀਂ। ਉਹੀ ਇਲਾਕੇ ਆ ਨਾ ਬਾਈ?
ਉਹੀ ਇਲਾਕਾ, ਉਹੀ ਇਲਾਕਾ।
ਨਾਲ ਹੈ ਜੀ ਵਿਕਾਸ, ਆਪਣੇ ਵਿਕਾਸ ਬਾਈ। ਹੂੰ
ਹਾਂ, ਉਹਨੇ ਕਿਹਾ, ਉਹ ਬੰਦੇ ਅੱਜ ਕੱਲ੍ਹ ਨਾ ਰੀਲ ਚੱਲਦੀ ਪਈ, ਉਹਨੇ ਕਿਹਾ ਬਾਰਾਂ ਸਾਲ ਉਹਦੀਆਂ ਮੱਝਾਂ ਚਰਾਉਂਦਾ ਰਿਹਾ, ਜੇ ਕਿਸੇ ਕੋਈ ਚੰਗਾ ਕੰਮ ਕਰਦਾ ਉਹਨਾਂ ਘਰ ਆ ਕੇ ਦੇਖ ਜਾਣੀ ਸੀ।
ਹਾਂ, ਤੇ ਚਲੋ ਖੈਰ, ਉਹਦਾ ਆਪਦੇ ਆਪਦੇ ਸਮੇਂ ਸਮੇਂ ਦੀਆਂ ਕਹਾਣੀਆਂ।
ਹਾਂ,
ਤੇ ਅਸੀਂ ਪਹੁੰਚ ਰਹੇ ਹਾਂ ਪਿੰਡ 'ਚ, ਤੁਹਾਨੂੰ ਦਿਖਾਉਣੇ ਆ ਉੱਥੇ ਨਾਲ ਆਲਾ ਦੁਆਲਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਇਹ ਸ਼ਹਿਰ ਝੰਗ, ਤੇ ਹੀਰ ਦਾ ਪਿੰਡ ਮੰਨਿਆ ਜਾਂਦਾ ਜਿਹੜਾ ਝੰਗ ਹੈ। ਵੈਸੇ ਪਾਕਿਸਤਾਨ 'ਚ ਉਹਨਾਂ ਨੂੰ ਮਾਈ ਹੀਰ ਕਹਿ ਕੇ ਸੱਦਿਆ ਜਾਂਦਾ ਹੈ ਰਿਸਪੈਕਟ ਨਾਲ। ਇਹ ਅਸੀਂ ਪਹੁੰਚ ਗਏ ਹਾਂ ਜੀ ਮਾਈ ਹੀਰ ਦੇ ਦਰਬਾਰ ਤੇ। ਤੇ ਤੁਹਾਨੂੰ ਥੋੜ੍ਹਾ ਜਿਹਾ ਜਾਂਦੇ ਜਾਂਦੇ ਇੰਟਰੋਡਿਊਸ ਕਰਾ ਦਾਂ ਸਾਰਿਆਂ ਨਾਲ, ਬਾਕੀ ਮੈਂਬਰਸ ਨਾਲ। ਤੇ ਬਾਈ ਗੁਰਚੇਤ ਆਏ ਹੋਏ ਆ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਇਹਨਾਂ ਨੂੰ ਕੌਣ ਨਹੀਂ ਜਾਣਦਾ ਹੈ।
Thank you, thank you brother, thank you ਜੀ।
ਤੇ ਅਸੀਂ ਛੋਟੇ ਹੁੰਦੇ ਆਪ ਦੇਖਦੇ ਰਹੇ। ਮੈਂ ਤੁਹਾਨੂੰ ਫੋਟੋ ਵੀ ਦਿਖਾਉਂ ਤੁਹਾਡੇ ਨਾਲ ਮੇਰੀ ਇੱਕ
ਉਦੋਂ ਮੈਂ ਵੀ ਛੋਟਾ ਹੀ ਹੁੰਦਾ ਸੀ।
ਗਿਆਰਾਂ ਸਾਲ ਪਹਿਲਾਂ ਦੀ, ਤੁਸੀਂ ਪਛਾਣਨਾ ਨਹੀਂ।
ਤੁਸੀਂ ਆਈਏ ਵੀ ਛੋਟੇ ਹੀ ਹੋ।
Thank you, ਹੋਏ ਹੋਏ, thank you. ਆਹ ਬੰਦਾ ਤਾਂ ਹਮੇਸ਼ਾ ਹੀ ਮੈਨੂੰ, ਆਹ ਬੰਦਾ ਹਮੇਸ਼ਾ ਹੀ ਮੈਨੂੰ ਉਹ ਕਰਦਾ ਰਹਿੰਦਾ।
ਆਏ ਕੀ ਕਰਦਾ
ਤੇ ਬਾਈ ਗੁਰਚੇਤ ਤੇ ਬਾਈ ਨਾਸਿਰ, ਤੇ ਉਹਨਾਂ ਨੂੰ ਤਾਂ ਤੁਸੀਂ ਜਾਣਦੇ ਆ।
ਨਾ ਬਈ, ਤੁਸੀਂ ਦੋਵੇਂ
ਬਾਈ ਗੁਰਚੇਤ ਨੂੰ ਆਇਆਂ ਨੂੰ ਇੱਥੇ ਹੋ ਗਿਆ ਤਕਰੀਬਨ ਇੱਕ ਮਹੀਨਾ, ਤੇ ਇਹ ਇੱਥੇ ਨੇ, ਇਹ ਵੀ ਪਿੰਡ ਘੁੰਮ ਰਹੇ ਆ ਸਾਰੇ। ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਤੋਂ,
ਆਓ ਜੀ, ਆਓ ਜੀ, welcome ਆਨੇ ਤੁਹਾਨੂੰ ਜੀ।
ਸ਼ੁਕਰੀਆ। ਅੱਜ ਦਰਸ਼ਨ ਕਰ ਹੀ ਲਵਾਂਗੇ ਹੀਰ ਸਲੇਟੀ ਦੇ।
ਇਹ ਸਾਡੇ ਪ੍ਰਵੇਸ਼ ਜੱਟ ਭਾਜੀ ਨੇ।
ਪਰਵੇਜ਼ ਜੱਟ ਸਾਹਿਬ ਨੇ।
ਅੱਛਾ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਅੱਲਾ ਦਾ ਸ਼ੁਕਰ। Welcome ਜਨਾਬ, ਆਓ ਤੁਹਾਨੂੰ ਹੀਰ ਰਾਂਝੇ ਦਾ ਦਰਬਾਰ ਵਿਖਾਈਏ।
ਓ ਸ਼ੁਕਰੀਆ ਜੀ, ਮਿਹਰਬਾਨੀ।
ਓਏ
ਇਹ ਤੁਸੀਂ ਅੱਗੇ ਦੇਣੇ ਆ ਜਾ ਕੇ ਨਾ, ਤਾਂ ਫੜਾਇਆ।
ਅੱਗੇ ਦੇਣੇ ਹੈਗੇ, ਮੈਂ ਕਿਤੇ welcome ਲਈ।
ਅੱਗੇ ਦੇਣੇ। ਇੱਕ ਕੰਮ ਕਰਿਆ ਜੇ, ਵਾਪਸੀ ਤੇ ਉਹਨਾਂ ਕੋ ਵਾਪਸ ਹੀ ਲੈ ਲਿਆ ਜੇ।
ਫੁੱਲਾਂ ਦਾ ਬੜਾ ਰੌਲਾ ਚੱਲਦਾ ਬਈ ਇੱਧਰਲੇ ਪੰਜਾਬ ਚ ਆ ਕੇ।
ਇੱਥੇ ਬਹੁਤ ਫੁੱਲਾਂ ਦੀ ਬਾਰਿਸ਼ ਕਰਦੇ ਆ।
ਇਹ ਲੈ ਲਓ, ਫੜ ਲਓ।
ਇਹ ਬਾਹਰਲਾ ਪਾਸਾ ਦਰਬਾਰ ਦਾ ਸਾਰਾ ਹੈ। ਇਹ ਚੀਜ਼ਾਂ ਨਾ ਸਾਰੀਆਂ ਫਿਲਮਾਂ 'ਚ ਹੀ ਦੇਖੀਆਂ ਸੀਗੀਆਂ ਕਿ ਰਾਂਝਾ ਜੋਗੀ ਹੋ ਗਿਆ ਤੇ ਰੰਗਪੁਰ ਖੇੜੇ, ਤਖਤ ਹਜ਼ਾਰਾ, ਕਿੱਡੇ ਕਿੱਡੇ ਨਾਮ ਸੀ ਸਾਰੇ।
ਸਟੇਡੀਅਮ। ਹਾਂ, ਮੈਂ ਬਾਈ ਨੇ ਦੱਸਿਆ ਸੀ ਮਾਈ ਹੀਰ।
ਅੱਜ ਤੁਹਾਨੂੰ ਇਹ ਸਾਹਮਣੇ ਅੰਦਰ ਲਿਜਾ ਕੇ ਨਾ ਸਾਰੇ ਦਿਖਾ ਦੇਣੇ। ਇਹ ਮਾਈ ਹੀਰ ਦਾ ਬਾਹਰਲੇ ਪਾਸੇ ਦਰਬਾਰ ਹੈ ਸਾਰਾ। ਛੋਟੇ ਹੁੰਦੇ ਨਾ ਖੇਡਾਂ ਵੇਚਦੇ ਹੁੰਦੇ ਸੀ ਮੇਲੇ ਤੇ ਜਾਂ ਹੋਰ ਸਾਰੇ ਕਿਤੇ ਇਦਾਂ ਲੱਗਿਆ ਹੁੰਦਾ ਸੀਗਾ, ਹੁਣ ਨਹੀਂ ਰਿਹਾ ਹੈ।
ਹੁਣ ਨਹੀਂ ਰਿਹਾ।
ਖੇਡਾਂ ਨਿੱਕੀਆਂ ਨਿੱਕੀਆਂ ਨਾ, ਹਾਂਜੀ,
ਹਾਂ, ਉਹੀ ਚੀਜ਼ ਆ ਬੱਚਿਆਂ ਵਾਸਤੇ ਅੱਜ ਵੀ।
ਇਹ ਖੇਡਾਂ ਵਿਕਦੀਆਂ ਇੱਥੇ, ਆਲੇ ਦੁਆਲੇ ਦੁਕਾਨਾਂ ਲੱਗੀਆਂ ਹੋਈਆਂ।
ਇਹ ਆਲਾ ਦੁਆਲਾ ਸਾਰਾ।
ਇਹ ਆਲ ਦੁਆਲੇ ਦੀਆਂ ਦੁਕਾਨਾਂ ਲੈਣਾ ਕੋਈ ਸ਼ੈ ਲੈਣੀ?
ਨਾ, ਮੈਂ ਕੋਈ ਸ਼ੈ ਨਹੀਂ ਲੈਣੀ।
ਪੰਜ ਸਾਲ ਦੇ ਬੱਚੇ ਜਾਂ ਅੱਠ ਸਾਲ ਦੇ ਬੱਚੇ, ਉਹਨਾਂ ਵਾਸਤੇ ਤੇ ਇਹ ਅੱਜ ਵੀ ਉਹੀ ਹਰ ਚੀਜ਼ ਉਹੀ ਹੈ। ਇਹ ਸ਼ਬਾਜ਼ ਭਾਈ ਨੇ ਜੀ, ਗੁਜਰਾਂਵਾਲੇ ਤੋਂ ਆਏ ਨੇ, ਮੇਰੇ ਦੋਸਤ ਨੇ, ਇੰਜੀਨੀਅਰ ਨੇ।
ਕੀ ਹਾਲ ਹੈ?
ਅਸਲਾਮ ਅਲੈਕੁਮ ਸਾਰਿਆਂ ਨੂੰ।
ਹਾਂਜੀ, ਸ਼ੁਕਰੀਆ ਜੀ।
Thank you ਜੀ, thank you, thank you.
Heer Ranjha ਇਹ ਨੇ? ਅੱਛਾ, ਇਹ ਨੇ। ਬੜੇ ਕਿੱਸੇ ਸੁਣਦੇ ਰਹੇ ਆ ਜੀ। ਇਹ ਨੇ ਹੀਰ ਰਾਂਝਾ। ਛੋਟੇ ਹੁੰਦੇ ਕੋਈ ਕਹਿੰਦਾ ਸੀ ਇਹ ਤਾਂ ਐਵੇਂ ਕਹਾਣੀਆਂ ਹੁੰਦੀਆਂ, ਇਹ ਤਾਂ ਐਂ ਕੁਛ ਨਹੀਂ ਹੁੰਦਾ। ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਸੋਹਣੀ ਮਾਹੀਵਾਲ, ਚਾਰ ਕਿੱਸੇ ਬਹੁਤ ਮਸ਼ਹੂਰ ਹੋਏ ਆ ਪੁਰਾਣੇ ਟਾਈਮ ਦੇ। ਤੇ ਹੁਣ ਇਹ ਅਸੀਂ ਅੰਦਰ ਐਂਟਰ ਹੋਣ ਲੱਗੇ ਹਾਂ। ਲਹਿੰਦੇ ਪੰਜਾਬ ਚ ਨੇ ਚਾਰੇ ਕਿੱਸਿਆਂ ਦੇ ਜਿਹੜੇ ਉਹ ਨੇ। ਇੱਕ ਦੁੱਲਾ ਭੱਟੀ ਰਹਿ ਗਿਆ ਸੱਚ, ਦੁੱਲਾ ਭੱਟੀ ਨਾਇਕ ਹੋਏ ਨੇ।
ਉਹਦੇ ਫੈਸਲਾਬਾਦ ਦੇ ਕੋਲ।
ਉਹ ਪਿੰਡੀ ਭੱਟੀਆਂ ਚ ਹੈ ਨਾ?
ਪਿੰਡੀ ਭੱਟੀਆਂ।
ਪਿੰਡੀ ਭੱਟੀਆਂ ਚ। ਹਾਂਜੀ। ਚੜ੍ਹਦੇ ਪੰਜਾਬ ਵਾਲਿਆਂ ਨੂੰ ਨਾ ਲਹਿੰਦੇ ਪੰਜਾਬ ਵਾਲੇ ਹੱਥਾਂ ਤੇ ਚੱਕ ਲੈਂਦੇ ਆ ਕੇ। ਲਓ ਜੀ, ਜੁੱਤੇ ਲਾਹ ਤੇ ਇੱਥੇ, ਤੇ ਜੁੱਤੇ ਲਾ ਕੇ ਹੁਣ ਜਾਣ ਲੱਗੇ ਅੰਦਰ ਅਸੀਂ। ਸਿਰ ਢਕਣਾ, ਖੁਸ਼ੀ ਕਹਿੰਦਾ ਸਿਰ ਢਕਣਾ। ਕੋਈ ਗੱਲ ਨਹੀਂ, ਕਈ ਵਾਰ ਹੁੰਦਾ। ਮੈਂ ਕਿਹਾ ਇਤਿਹਾਤ ਜ਼ਰੂਰੀ ਹੈ।
ਹਾਂ, ਇਤਿਹਾਤ।
ਇਤਿਹਾਤ ਹੁੰਦਾ ਤੇ ਇਤਿਹਾਤ ਇਤਿਹਾਤ ਜ਼ਰੂਰੀ ਹੈ।
ਇਤਿਹਾਤ ਨਹੀਂ, ਇਤਿਹਾਸ।
ਆ ਜਾਓ ਜੀ, ਆ ਜਾਓ।
ਇਹ ਬਾਈ ਹੀਰ ਗਾਉਂਦੇ ਵੀ ਆ?
ਹਾਂਜੀ ਹਾਂਜੀ ਬਾਈ, ਤੀਹ ਸਾਲ ਤੋਂ ਇੱਥੇ ਹੀ ਗਾ ਰਿਹਾ ਬੰਦਾ।
ਹੈ, ਗਾਓ, ਸੁਣਾਉਣਗੇ?
ਵਾਪਸੀ ਤੇ ਸੁਣਦੇ ਆ, ਵਾਪਸੀ ਦੇ ਨਾਲ ਪੂਰੀ ਕਵਿਤਾ।
ਵਾਪਸੀ ਤੇ ਸੁਣਨੀ ਆ।
ਬਾਬੂ ਜੀ, ਹੀਰ ਗਾਓ।
ਚਲੋ ਪਹਿਲਾਂ ਅੰਦਰੋਂ ਦੇਖ ਲਈਏ।
ਉਹ ਤਾਂ ਤਿਆਰ ਨੇ ਸੁਣਾਉਣ ਲਈ।
ਗੁਰੂ ਜੀ ਦਾ ਖਾਲਸਾ ਤੇ ਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਦਰਬਾਰ ਇਹ ਇਹੀ ਹੈ ਮੈਨੂੰ।
ਹਾਂਜੀ, ਇਹ ਦਰ ਅੰਦਰ ਜੀ।
ਮੈਂ ਅੰਦਰ ਜਾ ਸਕਦੀ ਹਾਂ?
ਹਾਂ, ਜਾ ਸਕਦੇ
ਇਹੀ ਹੈਗਾ ਜੀ।
ਅੱਗੇ ਆਓ ਜੀ, ਚਲੋ ਤੁਸੀਂ ਅੰਦਰ।
ਮੈਂ ਜਾ ਸਕਦੀ ਹਾਂ?
ਚਲੋ ਲਿਆਓ ਲਿਆਓ। ਹਾਂ, ਆ ਜਾਓ, ਆ ਜਾਓ।
ਹਾਂ ਹਾਂ। ਜਿਹੜੀ ਹੀਰ ਦਾ ਤੁਸੀਂ ਕਿੱਸਾ ਅਸੀਂ ਸਭ ਨੇ ਸੁਣਿਆ ਨਾ ਜੀ, ਉਹ ਓਰੀਜਨਲ ਇਹ ਹੈ ਵੀ ਉਹਨਾਂ ਦਾ ਮਜ਼ਾਰ ਬਸ ਝੰਗ ਦੇ ਵਿੱਚ।
ਹੂੰ,
ਇਹੀ ਝੰਗ ਸ਼ਹਿਰ ਹੈ, ਝੰਗ ਮਤਲਬ।
ਅੱਛਾ ਜੀ।
ਆ ਜਾਓ ਜੀ, ਅੰਦਰ ਆਓ।
ਵਿਕਾਸ,
ਲੈ ਬੇਟੇ, ਮਹਿਮਾਨ ਆਏ ਨੇ, ਇਹਨਾਂ ਨੂੰ ਪਹਿਲਾਂ ਕਰ ਲਓ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਹੀ ਰੱਖਣਾ, ਉੱਪਰ ਰੱਖਦੇ? ਅੱਛਾ, ਥੱਲੇ ਰੱਖ।
ਛੇ ਸੌ ਸਮਥਿੰਗ।
ਛੇ ਸੌ ਈਸਵੀ।
ਹਾਂ,
ਨਾਲੇ ਇਹ ਕਹਿੰਦੇ ਹੁੰਦੇ ਜੀ ਵੀ ਬਾਰਾਂ ਸੌ ਦੇ ਚੌਦਾਂ ਸੌ ਦੇ ਇੱਥੇ ਜੇ ਹੋਏ।
ਨਹੀਂ, ਇਹ ਅੱਜ ਤੋਂ ਛੇ ਸੌ ਸਾਲ ਪਹਿਲੇ ਦਾ ਹੈ, ਛੇ ਸੌ ਸਾਲ ਪਹਿਲੇ ਦਾ, ਅੱਜ ਤੋਂ।
ਛੇ ਅੱਜ ਤੋਂ ਛੇ ਸੌ ਹੀ ਚੌਦਾਂ ਸੌ ਦੇ ਨੇੜੇ ਵਗ ਗਿਆ, ਚੌਦਾਂ ਸੌ ਦੇ ਨੇੜੇ ਵਗ ਗਿਆ।
ਹਾਂ, ਹੋਈ ਬਾਹਰ ਡੇਟ ਮੈਂਸ਼ਨ ਵੀ ਹੈ, ਬਕਾਇਦਾ ਲੱਗੀ ਹੋਈ ਹੈ।
ਮੈਂ ਵੀ ਆਖਿਆ।
ਮਿਰਜ਼ਾ ਮਿਰਜ਼ਾ ਵੀ ਹੋਈ, ਉਹ ਅਠਾਰਾਂ ਸੌ, ਪੰਦਰਾਂ ਸੌ
ਹਾਂਜੀ, ਪੰਦਰਾਂ ਸੌ।
ਮੁਗਲ
ਇਹਦੀ ਇੱਕ
ਕਈ ਹਾਂਜੀ, ਇੱਧਰਲੇ ਪਾਸੇ ਤਾਂ ਤੁਹਾਡੇ ਮਤਲਬ ਬਣੀਆਂ ਯਾਦਗਾਰਾਂ ਵੀ ਬਣੀਆਂ ਜਾਂ ਹੋਰ, ਆਪਣੇ ਉੱਧਰ ਤਾਂ ਕਈ ਮੰਨਦੇ ਵੀ ਨਹੀਂ, ਕਹਿੰਦੇ ਤਾਂ ਮਿਥਿਹਾਸ ਹੈ ਵੀ ਕੁਛ ਹੈ ਨਹੀਂ ਐਵੇਂ ਦਾ।
ਮੁਗਲ ਵੇਲੇ।
ਅਸਲ ਦੇ ਵਿੱਚ ਹਰ ਬੰਦੇ ਦੀ ਆਪਣੀ ਆਪਣੀ ਇੱਕ ਮਾਈਂਡਸੈਟ
ਛੱਤ ਵੀ ਲੈ ਸਕਦੇ
ਤੁਹਾਡੀ ਵੀ ਮਾਸ਼ਾਅੱਲਾ ਬੜਾ ਲਾਈਟ
ਹੈ ਵੇ।
ਹਾਂਜੀ, ਅੱਛਾ ਜੀ, ਚਲੋ ਸ਼ੁਕਰੀਆ, thank you ਜੀ।
ਆਵਾਜ਼ ਜਿਹੜੀ ਹੈ ਨਾ ਤੁਹਾਡੀ।
ਇਹ ਛੱਤ ਵੀ ਲਿਓ ਕੋਈ ਜਣੇ।
ਅੱਜ ਇਹਦੀ ਇੱਕ ਜਰ- ਇਹ ਹੈ ਜਰਨੀ ਦੀ ਵੀ ਛੱਤ ਨਹੀਂ ਹੈ ਇਹਦੀ ਜਿਹੜੀ ਨਾ।
ਅੱਛਾ,
ਇਹਦੇ ਬਾਰੇ ਭਾਜੀ ਇਸ ਤਰ੍ਹਾਂ ਹੈ ਵੇ, ਜਿਹੜੇ ਬ- ਇੱਥੇ ਪੁਰਾਣੇ ਬਜ਼ੁਰਗ ਰਹਿ ਕੇ ਗਏ ਨੇ ਨਾ ਪਹਿਲੇ ਦੇ, ਜਿਨ੍ਹਾਂ ਨੂੰ ਇਸ ਜਰਨੀ ਦਾ ਪਤਾ ਹੈ, ਉਹ ਇਹ ਦੱਸਦੇ ਨੇ ਕਿ ਜਿਹੜੀ ਛੱਤ ਹੈ ਨਾ, ਉਹਨਾਂ ਕੋਲ ਪੁੱਛਿਆ ਜਾਂਦਾ ਅਕਸਰ ਔਕਾਤ ਕਿ ਛੱਤ ਕਿਉਂ ਨਹੀਂ ਪਾਈ ਇਹਦੀ, ਠੀਕ ਹੈ।
ਹਾਂਜੀ। ਹੂੰ
ਉਹ ਦੱਸਦੇ ਨੇ ਕਿ ਤਿੰਨ ਦਫਾ ਛੱਤ ਪਾਈ ਹੈ ਅਸੀਂ, ਲੇਕਿਨ ਰਾਤ ਅ, ਪਾਉਂਦੇ ਸਾਂ ਛੱਤ, ਅ, ਰਾਤ ਨੂੰ ਪਾ ਕੇ ਜਾਂਦੇ ਸੀ, ਸੁਬਾਹ ਆਉਂਦੇ ਸੀ, ਛੱਤ ਨਹੀਂ ਸੀ ਹੁੰਦੀ।
ਹੂੰ
ਮਤਲਬ ਇਹ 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 ਤਿੰਨ ਦਫਾ ਦੁਹਰਾਇਆ ਗਿਆ ਛੱਤ ਦਾ, ਉਸ ਤੋਂ ਬਾਅਦ ਫਿਰ ਇਹ ਛੱਤ ਨਹੀਂ ਪਾਈ।
ਹੂੰ
ਬਾਕੀ ਇਸ ਛੱਤ ਦੇ ਵਿੱਚੋਂ ਬਾਰਿਸ਼ ਦਾ ਲੋਕੀ ਕਹਿੰਦੇ ਵੀ ਬਾਰਿਸ਼ ਨਹੀਂ ਆਉਂਦੀ, ਬਾਰਿਸ਼ ਆਉਂਦੀ ਹੈ, ਕਿਉਂਕਿ ਮੈਂ ਤਾਂ ਇੱਥੇ ਡਿਊਟੀ ਕਰਦਾ ਰਿਹਾ, ਮੈਨੂੰ ਪਤਾ ਹੈ। ਉਹ ਕੋਈ ਕੋਈ ਐਸਾ ਕਨਸੈਪਟ ਨਹੀਂ ਹੈ। ਛੱਤ ਦਾ ਸੁਣਿਆ ਬਾਬਿਆਂ ਜੀਆਂ ਕੋਲ ਜਿਹੜੇ ਪੁਰਾਣੇ ਨੇ, ਸੌ ਸਾਲ ਤੋਂ ਪਿੱਛੋਂ ਇੱਕ ਚੱਲਦੀ ਆ ਰਹੀ, ਦੋ ਸੌ ਸਾਲ ਤੋਂ।
ਧੁੱਪ ਮੀਂਹ ਕਣੀ ਬਸ ਇਦਾਂ ਹੀ ਉੱਪਰ ਆਉਂਦਾ।
ਬਾਕੀ ਠੀਕ ਹੈ, ਬਾਕੀ ਬਿਲਕੁਲ ਹਰ ਚੀਜ਼ ਉਹ- ਉਸੇ ਤਰੀਕੇ ਨਾਲ ਹੀ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਲੋਕ ਇੱਕ ਆਪਣੀ ਉਹ ਲੈ ਕੇ ਆਉਂਦੇ ਨੇ, ਅਹ ਜਿਸ ਤਰ੍ਹਾਂ ਹੁੰਦੀਆਂ ਨੇ ਮੰਨਤਾਂ, ਉਹ ਤੇ ਹਰ ਜਗ੍ਹਾ ਤੇ ਮੁਰਾਦਾਂ।
ਮੰਨਤਾ ਮੁਰਾਦਾਂ ਪੂਰੀ ਹੁੰਦੀਆਂ।
ਕਦੋਂ ਦੀ ਇਹ ਲਿਖਿਆ ਹੋਇਆ ਜੀ?
ਇਹ ਇੱਥੇ ਨਹੀਂ ਲਿਖਿਆ, ਬਾਹਰ ਲਿਖੀ ਹੋਈ ਹੈ ਇਹਦੀ ਡੇਟ ਆਫ ਬਰਥ, ਮੇਰਾ ਖਿਆਲ ਹੈ ਛੇ ਸੌ ਸੱਤ।
ਅੱਛਾ, ਬਾਹਰ ਡੇਟ ਲਿਖੀ ਹੈ।
ਇਹ ਕੀ ਲਿਖਿਆ ਹੋਇਆ?
ਹਾਂ, ਇਹ ਤਾਂ ਵੈਸੇ ਲਿਖਿਆ ਇਹਨਾਂ ਦੀ, ਅ, ਲਿਖਿਆ ਨਾ, ਮਸ਼ਹੂਰ ਆਸ਼ਿਕ ਸਾਦਕ ਮੀਆਂ ਮੁਰਾਦ ਬਖਸ਼ ਉਰਫ ਮੀਆਂ ਰਾਂਝਾ, ਮਾਈ ਹੀਰ ਇੱਜ਼ਤ ਬੀਬੀ, ਉਹਦਾ ਨਾਮ ਇੱਜ਼ਤ ਬੀਬੀ ਸੀਗਾ, ਮਾਰੂਫ ਅਲ ਮਰੂਫ ਮਾਈ ਹੀਰ ਸਿਆਲ, दोनों इस जगह मदफून है, जो वली अल्लाह कामल और हज़रत शेख अहमद कबीर साहब फ़रज़ंद सैयद जलाल बुखारी उच्ची के खलीफा सादिक हुई हैं और शहर झंग आबाद करदा सैयद जलाल साहब से बहलोल लोधी बादशाह आपका मुरीद हुआ है। सारी उम्र मंजिल फ़िक्र तय करने में गुजारी। मियाँ फजल इलाही रांझा सजादा नशीन दरबार मोहम्मदिया नक्शबंदी सहरवर्दी कादरी चिश्ती साकन वाह मियाँ ज़िला शाहपुर ने ਸਾਲ ਇਹ ਕੋਈ ਮਿਟਿਆ ਹੋਇਆ ਹੈ, ਪਤਾ ਨਹੀਂ ਕਿੰਨੇ ਸੌ ਹੈ, ਮੈਂ ਤਾਮੀਰ ਕਰਵਾਈ। ਉਹ ਬਾਹਰ ਮੈਂਸ਼ਨ ਹੈ ਵੇ ਤਾਮੀਰ ਕੁੱਦਾ ਫਲਾਂ ਫਲਾਂ ਫਲਾਂ।
ਇਹ ਬਾਈ ਨਾਲੇ ਇੱਕ ਗੱਲ ਹੋਰ ਵੀ ਕਹਿੰਦੇ ਹੁੰਦੇ ਸਾਹਿਬਾਂ ਨੂੰ ਨਹੀਂ ਬਾਈ ਆਪਣੇ, ਉਹ ਵੀ ਸਿਆਲਾਂ ਦੇ ਮੰਨੇ ਜਾਂਦੇ ਆ ਨਾ, ਝੰਗ
ਉਹਨਾਂ ਨੂੰ ਝੰਗ ਸਿਆਲੀ ਕਹਿ
ਹਾਂ, ਇੱਧਰ ਦੀ ਹੈ, ਇਹਨਾਂ ਦੀ ਕੋਈ
ਸਿਆਲੀ
ਸਾਹਿਬਾ
ਰਿਸ਼ਤੇ
ਸਾਹਿਬਾਂ ਦਾ।
ਸਾਹਿਬਾ ਦਾ ਵੀ ਹੈ, ਉਹ ਇੱਥੇ ਨਹੀਂ, ਚਨੋਟ ਵਾਲੀ ਸਾਈਡ ਤੇ ਹੈ।
ਰਿਸ਼ਤੇਦਾਰੀ
ਝੰਗ ਦੇ ਵਿੱਚ ਝੰਗ ਹੀਰ ਸਿਆ, ਮਾਈ ਹੀਰ ਜਿਹੜੀ ਹੈ ਵੇ, ਇਹ ਝੰਗ ਦੀ ਸੀ, ਇੱਥੋਂ ਇਸ ਸ਼ਹਿਰ ਦੀ ਝੰਗ ਦੀ ਸੀਗੀ।
ਅੱਛਾ, ਮਾਈ ਹੀਰ ਝੰਗ ਦੇ ਸੀ, ਸਿਆਲ ਦੇ।
ਹਾਂ, ਸਿਆਲ ਕੌਮ ਹੈ ਨਾ, ਕਾਸਟ।
ਅੱਛਾ, ਸਿਆਲ ਕਾਸਟ ਹੈ, ਠੀਕ ਹੈ, ਸਿਆਲ ਕਾਸਟ ਹੈਗੀ ਤਾਂਹੀਓ
ਹਾਂ, ਝੰਗ ਸਿਆਲਾਂ ਦੀ।
ਉਹਦੇ ਤਖਤ ਤਖਤ ਹਜ਼ਾਰਾ
ਸਿਆਲ।
ਤਖਤ ਹਜ਼ਾਰ ਉਹ ਤੇ ਆਪਣਾ ਰਾਂਝੇ ਦਾ ਨਾ ਜੀ, ਸਰਗੋਧਾ ਜਿੱਥੇ ਆਪਾਂ ਬਾਬੇ ਜੀ ਕੋਲ ਆਏ ਸੀਗੇ, ਉਹਦੇ ਨਾਲ ਅਠਾਰਾਂ ਕਿਲੋਮੀਟਰ ਅੱਗੇ ਹੈ ਵੇ ਰਮੀ ਰਾਂਝੇ ਦਾ ਇਲਾਕਾ ਜਿਹੜਾ ਬਣਦਾ ਹੈ, ਜਿੱਥੋਂ ਰਾਂਝਾ ਜਿੱਥੋਂ ਦਾ ਸੀ, ਯਾਨੀ ਕਿ ਉਹ ਅ, ਰਾ- ਪਿੰਡ ਇਲਾਕਾ ਰਾਂਝਾ।
ਰਾਂਝੇ ਦਾ ਪਿੰਡ। ਹਾਂ ਹੂੰ ਤਖਤ ਹਜ਼ਾਰੇ ਦਾ। ਕਈਆਂ ਨੂੰ ਰਾਂਝੇ ਦਾ ਨਾਂ ਨਹੀਂ ਪਤਾ ਹੁੰਦਾ।
ਹਾਂ, ਨਹੀਂ, ਢੇਡੋ ਰਾਂਝਾ।
ਧੀਦੋ ਸੀ ਨਾ? ਧੀਦੋ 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 ਸੀ। ਹਾਂ, ਨਹੀਂ, ਇਹ ਵੀ ਕੁਐਸਚਨ ਹੋ ਜਾਂਦਾ ਵੀ ਰਾਂਝੇ ਦਾ ਨਾਂ ਕੀ ਸੀ।
ਹਾਂ ਹਾਂ, ਸਰਕਲ। ਹਾਂ,
ਚਲੋ ਚੱਲੀਏ। ਇਹ ਸੀ ਜੀ ਅੰਦਰਲੇ ਪਾਸਿਓਂ ਤੇ ਇਹ ਮਾਈ ਹੀਰ ਦੀ ਸਾਰੀ ਯਾਦਗਾਰ ਬਣੀ।
ਆਓ ਜੀ, ਥੋੜ੍ਹਾ ਜਿਹਾ ਲਿਆਓ ਜੀ ਆਪਣਾ ਚਾਦਰਾਂ ਚੂਦਰਾਂ ਜਿਹੜੀ ਸਾਡੇ ਕੋਈ ਪ੍ਰੋਟੋਕੋਲ ਦਾ ਪਤਾ ਲੱਗੇ ਬਾਬਿਆਂ ਨੂੰ, ਇੰਜ ਤਾਂ ਨਹੀਂ ਨਾ ਕਰੋ।
ਹਾਂ, ਪਾਓ ਜੀ।
ਅੱਛਾ, ਚਾਦਰ ਚੜਾਓ ਜੀ, ਇੱਕ ਫਾਰਮੈਲਿਟੀ ਹੁੰਦੀ ਹੈ। ਇਹ ਫੜੋ ਜੀ ਆਪ ਆਪਣਾ। ਦੀਦੀ, ਤੁਸੀਂ ਵੀ ਆਓ ਇੱਧਰ। ਆ ਲਓ।
ਹਾਂਜੀ ਹਾਂਜੀ, ਆ ਗਿਆ ਜੀ ਮੈਂ।
ਨਹੀਂ ਨਹੀਂ, ਵੈਸੇ ਇੱਥੇ ਉੱਤੇ
ਹਾਂਜੀ, ਕੋਈ ਨਹੀਂ ਮੈਂ।
ਉੱਤੇ ਬੰਨੋ, ਥੱਲੇ ਬੰਨੋ, ਬੰਨਣਾ ਹੀ ਹੈ ਨਾ।
ਮੰਨਣਾ ਹੀ ਹੈ।
ਐਸੇ ਵੱਲੋਂ ਕਹਿੰਦੇ ਖੁੱਲੇ ਨਾ ਬਣੇ। ਲਓ, ਹੁਣ ਬਾਹਰਲੇ ਪਾਸੇ ਚੱਲ ਕੇ ਆਪਾਂ ਹੀਰ ਸੁਣਨੇ ਆ।
ਇਹ ਇਹ ਡੇਟ ਆਫ ਇਹ ਲਿਖੀ ਹੋਈ ਹੈ ਛੇ ਸੌ ਚੁਹੱਤਰ ਹੈ ਕਿ ਛੇ ਸੌ ਛੱਬੀ ਹੈ, ਇਹ ਵੇਖੋ,
ਇਧਰਲੇ ਪਾਸੇ ਲਿਖੀ ਹੈ ਡੇਟ। ਅੱਛਾ, ਇਹ ਲਿਖੀ ਹੈ।
ਛੇ ਹੈ ਜਾਂ ਅੱਠ ਹੈਗੀ। ਹਾਂ, ਅੱਠ ਸੌ ਛਿਹੱਤਰ।
ਹੂੰ ਇਹ ਤਾਂ ਤੁਹਾਡੇ ਵਾਲੇ ਬੰਦੇ ਹੀ ਦੱਸ ਸਕਦੇ ਆ।
ਹਾਂ ਹਾਂ ਹਾਂ, ਅੱਠ ਸੌ ਛਿਹੱਤਰ, ਅੱਠ ਸੌ ਛਿਹੱਤਰ।
ਅੱਠ ਸੌ ਛੇ। ਅੱਛਾ, ਉਦੋਂ ਦੀ ਹੈ।
ਹਾਂ, ਦਰਬਾਰ ਆਸ਼ਿਕ ਸਾਦਕ ਮਾਈ ਹੀਰ ਮੀਆਂ ਰਾਂਝਾ।
ਹੂੰ
ਹਾਂ, ਆਸ਼ਿਕ ਸਾਦਕ ਮਤਲਬ ਸੱਚੇ ਸਾਦਕ, ਸੱਚੇ ਮਤਲਬ ਆਸ਼ਿਕ।
ਹਾਂਜੀ, ਸੱਚੇ ਬੰਦੇ।
ਹਾਂ, ਔਰ ਦੋਵੇਂ ਇੱਕ ਹੀ ਕਬਰ ਦੇ ਵਿੱਚ ਬਕੌਲ ਉਹਨਾਂ ਦੇ ਮਦਫੂਨ ਨੇ ਇੱਥੇ ਇਸ ਕਬਰ ਦੇ ਵਿੱਚ।
ਅੱਛਾ, ਮੈਂ ਇਹ ਪੁੱਛਣਾ ਸੀਗਾ ਵੀ ਮਾਈ ਹੀਰ ਦੇ ਇੱਕ ਦੋ, ਅੱਛਾ, ਦੋਵਾਂ ਦੀ ਇਹ।
ਦੋਵਾਂ ਦੇ ਵਜੂਦ ਜਦੋਂ ਅ, ਇਹਨਾਂ ਦਾ ਇੱਕ ਇੱਕ- ਇੱਕ ਜਿਹੜਾ ਮੈਂ ਇੱਥੋਂ ਦੋ ਸਾਲ ਰਹਿ ਕੇ ਸਿੱਖ ਪੁੱਛ ਪੁੱਛ ਕੇ ਗਿਆ ਕਿ ਜਦੋਂ ਇਹਨਾਂ ਦੀ ਇੱਕ ਸ਼ਾਦੀ ਅ, ਉੱਥੇ ਡਿਸਾਈਡ ਹੋਈ ਕਿ ਜੀ ਉੱਥੇ ਸ਼ਾਦੀ ਹੋਣੀ ਹੈ, ਉੱਥੇ ਫਿਰ ਇਹਨਾਂ ਨੇ ਸ਼ਾਦੀ ਦਾ ਨਾ ਕੀਤਾ ਸੀ, ਸ਼ਾਦੀ ਨਹੀਂ।
ਹਾਂਜੀ ਹਾਂਜੀ
ਮੀਆਂ ਅ, ਰਾਂਝਾ ਔਰ ਮਾਈ ਹੀਰ ਜਦੋਂ ਇਕੱਠੇ ਹੋਏ ਨਾ, ਇਹਨਾਂ ਨੇ ਉੱਥੋਂ ਇੱਕ ਅਰਦਾਸ ਕੀਤੀ, ਦੁਆ ਕੀਤੀ ਕਿ ਸਾਨੂੰ ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ।
ਹੂੰ ਹਾਂ
ਉਹ ਇੱਥੋਂ ਇਸ ਜਗ੍ਹਾ ਤੋਂ ਜਗ੍ਹਾ ਫਟੀ ਹੈ, ਜਗ੍ਹਾ ਸਾਈਡ ਤੇ ਹੋਈ ਹੈ। ਬਕੌਲ ਉਸ ਵਕਤ ਦੇ, ਮੈਨੂੰ ਨਹੀਂ ਇਸ ਗੱਲ, ਮੈਂ ਕੋਈ ਇਸ ਗੱਲ ਨੂੰ ਅਥੈਂਟਿਕ ਨਹੀਂ ਕਹਿ ਸਕਦਾ, ਜੋ ਸੁਣੀ ਸੁਣਾਈ ਇੱਕ ਜਰਨੀ ਚੱਲ ਰਹੀ ਹੈ ਇੱਕ ਤਹਿਰੀਰੀ ਤੌਰ ਤੇ। ਫਿਰ ਤੇ ਜਗ੍ਹਾ ਫਟੀ, ਫਟਣ ਤੋਂ ਬਾਅਦ ਉਹ ਜਗ੍ਹਾ ਬੰਦ ਹੋ ਗਈ। ਇਹ ਸਾਰਾ ਦਰਿਆਈ ਇਲਾਕਾ ਸੀਗਾ, ਇੱਥੇ ਟੋਟਲ ਦਰਿਆ ਸੀ।
ਅੱਛਾ।
ਐਸੇ ਜਗ੍ਹਾ ਦੇ ਉੱਤੇ ਅ, ਰਾਂਝੇ ਦੇ ਬਾਰੇ ਸੁਣਿਆ ਜਾਂਦਾ ਕਿ ਇੱਥੇ ਆਪਣੀਆਂ ਕ- ਮੱਝਾਂ ਚਾਰਦਾ ਸੀ ਉਹ ਆਪਣਾ ਇਹ ਇਸ ਸਾਈਡ ਦੇ ਉੱਤੇ।
ਹਾਂਜੀ ਹਾਂਜੀ
ਇਹ ਹੁਣ ਤੋਂ ਬਾਅਦ ਆਬਾਦ ਹੋਇਆ ਤੇ ਹੁਣ ਆ ਕੇ ਪਿਛਲੇ ਸਭ ਪੰਜਾਹ ਸੱਠ ਸਾਲ ਪਹਿਲੇ ਆਬਾਦ ਹੋਇਆ।
ਇੱਥੋਂ ਫਿਰ ਹਾਂ, ਇਹ ਤਾਂ ਮੈਂ ਵੀ ਸੁਣਿਆ, ਕਹਿੰਦੇ ਵੀ ਵੰਡ ਵੰਡ ਵੇਲੇ ਵੀ ਇੱਥੇ ਜੰਗਲ ਸੀਗਾ ਜਦੋਂ ਇੱਥੇ ਆਬਾਦ।
ਹਾਂ ਹਾਂ, ਇਹ ਹੁਣ ਵੀ ਦੋ ਦਰਿਆਵਾਂ ਦਾ ਸੰਗਮ ਹੈ ਸਾਡਾ ਝੰਗ।
ਅੱਛਾ,
ਪਾਕਿਸਤਾਨ ਔਰ ਇੰਡੀਆ ਦੇ ਵਿੱਚ ਜਿਹੜੇ ਦੋ ਦਰਿਆ ਨੇ ਨਾ, ਸਾਡੇ ਝੰਗ ਚ ਆ ਕੇ ਮਿਲਦੇ ਨੇ, ਬਲਕਿ ਇੱਥੇ ਤੇ ਤਿੰਨ ਫਿਰ ਇਕੱਠੇ ਹੁੰਦੇ ਨੇ, ਲੇਕਿਨ ਦੋ ਦਰਿਆਵਾਂ ਦਾ ਸੰਗਮ ਇਸ ਵਾਸਤੇ ਕਿਹਾ ਜਾਂਦਾ ਕਿ ਇਹ ਸਾਰਾ ਦਰਿਆਈ ਇਲਾਕਾ ਹੈ।
ਠੀਕ ਹੈ। ਅੱਛਾ,
ਹੁਣ ਵੀ ਜਦੋਂ ਉਧਰੋਂ ਆਉਂਦਾ ਨਾ ਪਾਣੀ, ਇਹ ਸਾਰਾ ਇਲਾਕਾ ਜ਼ੇਰੇ ਪਾਣੀ ਵਾਲਾ ਤਾਬ ਆ ਜਾਂਦਾ, ਪਾਣੀ ਦੇ ਵਿੱਚ ਆ ਕੇ ਇਹਨਾਂ ਦੇ ਵਿੱਚ ਹੋ ਜਾਂਦੀ ਹੈ।
ਹਾਂਜੀ, ਪਾਣੀ ਵਾਲਾ ਭਰ ਜਾ। ਤਖਤ ਹਜ਼ਾਰਾ ਕਿੰਨੀ ਦੂਰ ਆ ਫਿਰ ਇੱਥੋਂ?
ਤਖਤ ਹਜ਼ਾਰਾ ਇੱਥੋਂ ਤਕਰੀਬਨ ਹੈਗਾ ਸੌ ਕਿਲੋਮੀਟਰ ਦੇ ਫਾਸਲੇ ਤੇ।
ਸੌ ਕਿਲੋਮੀਟਰ। ਹਾਂਜੀ, ਇੱਕ ਮਿੰਟ ਜੀ, ਬਾ ਇੱਕ ਮਿੰਟ, ਲੈਂਦੇ ਆ ਤਸਵੀਰ।
ਇੱਕ ਇੱਕ ਮਿੰਟ ਦੋ ਲੈ ਲਈ, ਸੌ ਕਿਲੋਮੀਟਰ ਸਰਗੋਧਾ, ਅੱਗੋਂ ਸਰਗੋਧੇ ਦੇ ਨਾਲ ਹੀ ਨਾ, ਸਰਗੋਧੇ ਨਾਲ।
ਹਾਂਜੀ, ਅੱਛਾ, ਸਰਗੋਧੇ ਦੇ ਨਾਲ ਪੈਂਦਾ ਤਖਤ ਹਜ਼ਾਰਾ।
ਹਾਂਜੀ,
ਉੱਥੇ ਵੀ ਕੋਈ ਯਾਦਗਾਰ ਬਣਾਈ ਆ ਰਾਂਝੇ ਦੀ ਜਾਂ ਨਹੀਂ?
ਉੱਥੇ ਮੈਂ ਤਾਂ ਕਦੇ ਗਿਆ ਨਹੀਂ, ਮੈਂ ਤਾਂ ਇੱਥੇ ਰਿਹਾ ਕਿਉਂਕਿ ਮੈਂ ਝੰਗ ਦਾ ਵਾਸੀ ਹਾਂ।
ਅੱਛਾ, ਕਦੇ ਗਏ ਨਹੀਂ।
ਇੱਥੇ ਫਿਰ ਨੌਕਰੀ ਵੀ ਕਰਦਾ ਰਿਹਾ ਮੈਂ ਪੁਲਿਸ ਦੇ ਵਿੱਚ, ਤੇ ਇੱਥੇ ਇੱਥੇ ਮੇਰੀ ਇੱਥੇ ਬਕਾਇਦਾ ਡਿਊਟੀ ਲੱਗੀ ਹੋਈ ਹੈ ਪੁਲਿਸ ਵਾਲਿਆਂ ਦੀ, ਫਿਰ ਇੱਥੇ ਉਹ ਤਾਂ ਮੈਂ ਜੌਬ ਛੋੜ ਦਿੱਤੀ ਹੈ।
ਅੱਛਾ, ਹੂੰ ਹੂੰ
ਬਾਕੀ ਇੱਥੇ ਦੁਨੀਆ ਬਹੁਤ, ਮਤਲਬ ਇੱਕ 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 ਰੰਗ ਰਹਿੰਦਾ ਹਰ ਟਾਈਮ।
ਜਿਹੜਾ ਹੁਣ ਮੈਨੂੰ ਤਖਤ ਹਜ਼ਾਰਾ ਤਾਂ ਰਾਂਝੇ ਦਾ ਪਿੰਡ ਸੀ, ਝੰਗ ਝੰਗ ਹੀਰ ਦਾ ਪਿੰਡ ਸੀਗਾ, ਤੇ ਸਿਆਲ ਇਹਨਾਂ ਦੀ ਕੌਮ ਹੈ, ਤਾਂ ਕਰਕੇ ਝੰਗ ਸਿਆਲ ਨਾਲ ਜੋੜਿਆ ਜਾਂਦਾ, ਝੰਗ ਸਿਆਲਾਂ।
ਹਾਂ, ਹੀ ਹੀਰ ਹੀਰ ਦਾ ਇੱਥੇ ਆਇਆ ਸੀ ਰਾਂਝਾ। ਕੌਮ ਹੈ, ਕਾਸਟ ਹੈ, ਹਾਂ ਜਿਹੜੀ ਹੀਰ ਹੈ। ਹਾਂ, ਝੰਗ ਝੰਗ ਸਿਆਲਾਂ ਦਾ। ਸਿਆਲ ਇੱਕ ਕੌਮ ਹੈ, ਬਹੁਤ ਬੜੀ ਕੌਮ ਹੈ, ਪੜ੍ਹੀ ਲਿਖੀ ਸੁਲਝੀ ਹੋਈ ਕੌਮ ਹੈ, ਅਮੀਰ ਕਬੀਰ ਕੌਮ ਹੈ, ਠੀਕ ਹੈ।
ਅੱਛਾ, ਹੂੰ ਹੂੰ
ਉਹਨਾਂ ਦੀ ਮਤਲਬ ਧੀ ਬੇਟੀ ਸੀ ਉਹ ਹੀਰ ਜਿਹੜੀ ਹੈ।
ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਇੰਨੀ।
ਹਾਂ,
ਆਜੋ ਜੀ, ਆਜੋ ਆਜੋ ਆਜੋ।
ਇੱਥੇ ਖਲੋ ਕੇ ਨਾ ਜੀ, ਇਹ ਹਾਂ ਤਸਵੀਰ।
ਅੱਛਾ, ਆਜੋ ਆਜੋ ਆਜੋ।
ਬੋਲੋ।
ਕਿਹੜਾ ਪਿੰਡ ਆ ਤੁਹਾਡਾ? ਝੰਗ? ਕਿਹੜਾ ਹੈ? ਮੁਲਤਾਨ ਤੋਂ। ਅੱਛਾ, ਮੁਲਤਾਨ ਵੀ ਦੇਖਦੇ ਹੋ ਯਾਰ ਸਾਨੂੰ, ਧੰਨਵਾਦ ਯਾਰ। ਅੱਛਾ ਯਾਰ, ਸ਼ੁਕਰੀਆ ਬਾਈ। ਹੈ ਚੱਕ ਜੁਮਰਾ, ਇਹ ਕਿੱਥੇ ਪੈਂਦਾ? ਅੱਛਾ, ਚਲੋ ਠੀਕ ਹੈ, ਸ਼ੁਕਰੀਆ। ਅੱਛਾ, thank you, thank you. Toba Tek Singh, ਉਹ ਵਾਹ ਯਾਰ, ਬੜਾ ਪੜਿਆ ਟੋਬਾ ਟੇਕ ਸਿੰਘ ਬਾਰੇ ਤਾਂ ਅਸੀਂ। ਮਤਲਬ ਮੈਂ ਨਾ ਉਹਨਾਂ ਚ ਮੰਟੋ, ਹਸਨ ਮੰਟੋ, ਸਾਦਤ ਹਸਨ ਮੰਟੋ, ਖੁਸ਼ਵੰਤ ਸਿੰਘ, ਉਹਨਾਂ ਦੇ ਨਾਵਲ ਪੜ੍ਹੇ, ਉਹਨਾਂ ਚ ਪੜ੍ਹੇ। ਹਾਂਜੀ,
ਹਾਂਜੀ ਹਾਂਜੀ, ਟੋਬੇ ਦੇ ਬਾਰੇ ਪੜ੍ਹਦੇ ਹੋਗੇ ਤੁਸੀਂ।
ਪਪੂਲਰ ਰਿਹਾ ਹੈ ਨਾ। ਅੱਛਾ, ਉਹਦੇ ਕੋਲ ਹੀ ਹੈ। ਚਲੋ ਕੋਸ਼ਿਸ਼ ਕਰਾਂਗੇ, ਅਗਲੀ ਵਾਰੀ ਦੇਖਾਂਗੇ ਉਹਨੂੰ, ਟੋਬਾ ਟੇਕ ਸਿੰਘ ਨੂੰ। ਠੀਕ ਹੈ ਬਾਈ ਜੀ, ਸ਼ੁਕਰੀਆ ਜੀ। ਨਾ ਨਾ, ਮਿਹਰਬਾਨੀ, ਮਿਹਰਬਾਨੀ ਭਰਾ, ਮਿਹਰਬਾਨੀ, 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 ਸ਼ੁਕਰੀਆ। ਹਾਂ, ਸ਼ੁਕਰੀਆ, ਧੰਨਵਾਦ ਯਾਰ।
ਕੋਈ ਨੀ, ਕੋਈ ਨੀ।
ਲਓ ਜੀ, ਹੀਰ ਦੇ ਕਿੱਸੇ ਆ ਜਿਹੜੇ ਉਹ ਸੁਣ ਲਈਏ।
ਸਾਡਾ ਇੱਕ ਪੰਜਾਬੀ ਸ਼ੇਰ ਹੈ। ਆਵੇ ਮਾਹੀ ਰਲ ਇਕੱਠਿਆਂ ਬਹੀਏ
ਹੂੰ
ਤੇ ਵਿਛੋੜਿਆਂ ਨੂੰ ਅੱਗ ਲਾਈਏ, ਜਾਨ ਮੰਗੇ ਤਾਂ ਮੈਂ ਜਾਨ ਵੀ ਦੇਸਾਂ, ਵੀ ਮੇਰੀ ਯਾਰ ਵੱਲੋਂ ਰਹਿ ਆਵੇ।
ਅੱਲਾਹ ਇੱਕ ਗੱਲ ਪੁੱਛਣਾ ਤੇ ਮੈਨੂੰ ਹੋਰ ਇਤਰਾਜ਼ ਤਾਂ ਕੋਈ ਨਹੀਂ, ਤੇ ਮੈਨੂੰ ਦਰਸ ਜੋ ਦੇਣਾ ਸਬਰਾਂ ਦੇ, ਤੇ ਦੱਸ ਖੁਦ ਕਿਉਂ ਸਬਰ ਕੀਤੋਈ ਨਹੀਂ। ਮਖਲੂਕ ਤੂੰ ਚੋਰੀ ਮਹਿਬੂਬ ਨੂੰ ਮਿਲਿਓ, ਤੇ ਪਤਾ ਕਹੀਂ ਨੂੰ ਲੱਗਣ ਦਿੱਤੋਈ ਨਹੀਂ। ਵਾਰਿਸਾ ਮੁਲਾਕਾਤ ਤਵੀਲ ਹੋ ਗਈ, ਇੱਕ ਰਾਤ ਚ ਛੋ ਭਰੀ ਹੋਈ।
ਹੂੰ ਲਓ, ਛੇਤੀ ਲਓ।
ਖੁਸ਼ੀ ਦੇ ਫੈਨ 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 ਫੋਲੋਇੰਗ ਖੁਸ਼ੀ।
ਹਾਂਜੀ,
ਮੈਂ ਕਿਹਾ ਰਾਣਾ ਸਾਹਿਬ, ਆਪਾਂ ਤਾਂ ਕੋਈ ਪੁੱਛਦਾ ਹੀ ਨਹੀਂ, ਮੈਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ।
ਗੱਲ ਤੁਸੀਂ ਹੁਣ ਮੈਂ ਕੀ ਦੱਸਾਂ ਜੀ।
ਆ ਜਾਓ ਸਾਰੇ ਇਕੱਠੇ ਆ।
ਹਾਂਜੀ, ਆ ਜਾਓ, ਆ ਜਾਓ ਬਾਈ। ਸੋ ਇਹ ਸੀ ਜੀ ਸਾਰੀ ਯਾਦਗਾਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਸੀ ਅਸੀਂ, ਤੇ ਹੀਰ ਰਾਂਝੇ ਦੀ ਜਿਹੜੀ ਯਾਦਗਾਰ ਇੱਥੇ ਬਣੀ ਹੋਈ ਇੱਧਰਲੇ ਪਾਸੇ, ਇੱਧਰਲੇ ਪੰਜਾਬ 'ਚ। ਪਹਿਲਾਂ ਛੋਟੇ ਹੁੰਦੇ ਕਿੱਸੇ ਕਹਾਣੀਆਂ ਸਾਰੇ ਸੁਣਦੇ ਹੁੰਦੇ ਸੀ ਜਾਂ ਪੜ੍ਹਦੇ ਵੀ ਰਹੇ ਹਾਂ, ਸੁਣਦੇ ਵੀ ਰਹੇ ਹਾਂ, ਪਤਾ ਨਹੀਂ ਸੀ ਕਿ ਕੁਛ ਐਵੇਂ ਦਾ ਹੈ ਜਾਂ ਨਹੀਂ ਹੈ, ਬਟ ਆ ਕੇ ਅੱਖੀਂ ਦੇਖਿਆ ਹੁਣ ਤਾਂ ਹਨਾ ਸਾਰਾ ਕੁਛ ਇੱਧਰਲੇ ਪੰਜਾਬ 'ਚ ਹੈ।
ਇੱਕ ਚੀਜ਼ ਜਿਹੜੀ ਮੈਂ ਪੁੱਛੀ ਮੈਂ ਪੁੱਛੀ ਏ ਕਿਉਂਕਿ ਮੈਨੂੰ ਵੀ ਸਵਾਲ ਆਇਆ, ਮੈਂ ਸਟੇਟਸ ਲਾਇਆ ਤੇ ਉਹਨਾਂ ਕਿਹਾ ਜੀ ਇਹ ਹੀਰ ਦੀ ਕਬਰ ਤੇ ਰਾਂਝੇ ਦੀ ਕਿਸੇ, ਉਹ ਦੋਨਾਂ ਦੀ ਇਕੱਠੇ ਕਬਰ ਏ।
ਹਾਂਜੀ, ਹੂੰ, ਇਕੱਠਿਆਂ ਦੀ। ਹੂੰ,
ਇਕੱਠੇ ਹਾਂ, ਇਕੱਠਿਆਂ ਦੀ, ਇਕੱਠਿਆਂ ਦੀ ਆ ਔਰ ਛੱਤ ਵੀ ਕੋਈ ਨਹੀਂ।
ਅੱਛਾ, ਇਹ ਇਹ ਮੇਰੇ ਵਾਸਤੇ ਸਟ੍ਰੇਂਜ, ਮਤਲਬ ਅੱਜ ਮੈਂ, ਅਹ, ਪਹਿਲੀ ਵਾਰੀ ਮੈਨੂੰ ਪਤਾ ਲੱਗਾ।
ਬਾਬੇ ਵਾਰਿਸ ਸ਼ਾਹ ਨੇ ਤੇ ਹੀਰ ਵੀ ਲਿਖੀ ਹੈ, ਤੇ ਜਿਹੜਾ ਹੀਰ ਦਾ ਉਹਨਾਂ ਦੀ ਜਿਹੜੀ ਯਾਦਗਾਰ ਹੈ ਉਹ ਬਣੀ ਹੋਈ ਹੈ ਸ਼ੇਖੂਪੁਰਾ ਦੇ ਵਿੱਚ, ਬਾਬਾ ਵਾਰਿਸ ਸ਼ਾਹ ਜੀ ਦੀ। ਤੇ ਹਾਂ, ਕਿਹੜਾ ਕਿਹੜਾ ਪਿੰਡ ਹੈ?
ਜੰਡਿਆਲਾ ਸ਼ੇਰ,
ਜੰਡਿਆਲਾ ਸੇ
ਜੰਡਿਆਲਾ, ਜੰਡਿਆਲਾ ਸ਼ੇਰ ਖਾਨ। ਰਾਣਾ ਸਾਹਿਬ ਦੱਸਦੇ ਜੰਡਿਆਲਾ ਸ਼ੇਰ ਖਾਨ ਪਿੰਡ ਹੈ, ਤੇ ਉਹ ਵੀ ਤੁਹਾਨੂੰ ਕਿਸੇ ਨਾ ਕਿਸੇ ਵਲੌਗ 'ਚ ਜਿਹੜਾ ਉਹ ਵੀ ਸਾਰਾ ਉਹ ਆਲਾ ਦੁਆਲਾ ਉਹ
ਲੈ ਜਾਣਾ ਜੀ, ਮੈਂ ਲੈ ਕੇ ਜਾਣਾ।
ਜ਼ਰੂਰ।
ਦਿਖਾ ਦਾਂਗੇ। ਤੇ ਲਹਿੰਦੇ ਪੰਜਾਬ 'ਚ ਜਿੱਥੇ ਮਤਲਬ ਆਪਣੇ ਰਿਲੀਜੀਅਸ ਪਲੇਸ ਹੈ ਤੇ ਨਾਲ ਇਹੋ ਜਿਹੀਆਂ ਜਿਹੜੀਆਂ ਪੰਜਾਬ ਦੀਆਂ ਕਿੱਸੇ ਕਹਾਣੀਆਂ ਉਹ ਵੀ ਸਾਰਾ ਕੁਝ। ਅਸਲ 'ਚ ਬਹੁਤ ਸਾਰੀਆਂ ਚੀਜ਼ਾਂ ਨਾ ਇੱਧਰਲੇ ਪੰਜਾਬ 'ਚ ਜ਼ਿਆਦਾ, ਆਪਣੇ ਉੱਧਰਲੇ 'ਚ ਤਾਂ ਘੱਟ ਰਹਿ ਗਿਆ। ਇਹ ਰਾਣਾ ਸਾਹਿਬ ਦੀ ਜ਼ਿੰਮੇਵਾਰੀ ਲਾਤੀ ਉੱਥੇ ਲੈ ਕੇ ਜਾਣ ਦੀ। ਠੀਕ ਹੈ ਜੀ ਰਾਣਾ ਸਾਹਿਬ, ਵਾਰਿਸ ਸ਼ਾਹ ਵਾਲਾ ਉਹ ਵੀ ਦੇਖਣਾ ਸੀ।
ਹੁਣ ਔਨ the ਰਿਕਾਰਡ ਬੋਲੋ।
ਜੰਡਿਆਲਾ ਸ਼ੇਰ ਖਾਂ ਦਿਖਾਵਾਂਗੇ ਜੀ, ਪੂਰੀ ਪੂਰੀ ਜਗ੍ਹਾ ਦਿਖਾਵਾਂਗੇ।
ਹਾਂਜੀ, ਉਹ ਵੀ ਦਿਖਾਉਣਾ ਤੁਸੀਂ।
ਉਸ ਮਸਜਿਦ ਜਿੱਥੇ ਬੈਠ ਕੇ ਲਿਖੀ ਗਈ ਸੀ ਮਲਕਾ ਹੰਸ, ਉਹ ਵੀ ਜਗ੍ਹਾ ਦਿਖਾਵਾਂਗੇ।
ਅੱਛਾ, ਮਲਕਾ ਹਾਂਸ ਜਿੱਥੇ ਬਹਿ ਕੇ ਹੀਰ ਲਿਖੀ ਸੀ।
ਹਾਂਜੀ, ਉੱਥੇ ਵੀ, ਹਾਂਜੀ, ਉਹ ਮਸਜਿਦ ਉੱਥੇ ਵੀ ਲੈ ਕੇ ਚੱਲਾਂਗੇ ਜੀ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।
ਆ ਜਾਓ ਜੀ, ਆ ਜਾਓ,
ਚਲੋ ਜੀ, ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ। ਹਾਂਜੀ, ਆ ਜਾਓ।
ਆ ਜਾਓ।
ਇਹ ਬਾਹਰਲਾ ਪਾਸਾ ਸੀਗਾ ਸਾਰਾ, ਇਹ ਤੁਹਾਨੂੰ ਪਹਿਲਾਂ ਜਾਂਦੇ ਹੋਏ ਦਿਖਾਦਾ ਸੀਗਾ।
ਸੋ ਇਹੋ ਜਿਹੀਆਂ ਕਿੱਸੇ ਕਹਾਣੀਆਂ ਤੇ ਨਵੀਆਂ ਨਵੀਆਂ ਥਾਵਾਂ ਲਹਿੰਦੇ ਪੰਜਾਬ ਤੋਂ ਦੇਖਣ ਲਈ ਜੁੜੇ ਰਹੋ ਸਾਡੇ ਸਫ਼ਰ ਨਾਲ ਤੇ ਘੁੰਮਦੇ ਘੁਮਾਉਂਦੇ ਰਹਾਂਗੇ ਤੇ ਤੁਹਾਨੂੰ ਨਵੀਂ ਦੁਨੀਆ ਦਿਖਾਉਂਦੇ ਰਹਾਂਗੇ।
ਲੱਗਦੇ।
ਮਿਲਦੇ ਹਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।